ਹਾਂਜੀ।
10,000 ਰੁਪਇਆ ਲੱਗ ਜਾਂਦਾ ਜੀ।
ਇੱਕ ਇੱਕ ਦੌੜ ਤੇ।
ਇੱਕ ਦਿਨ ਦਾ?
ਖਰਚੇ ਤੇ ਬਈ।
ਇੱਕ ਦਿਨ ਦਾ 10,000।
ਹਾਂ ਬਈ, ਜਿੱਦਾਂ ਕਹਿ ਲਓ ਜੇ ਤੁਹਾਡੇ ਕੋਲ ਚਾਰ ਪੰਜ ਕੁੱਤੇ ਆ ਬਈ, ਤੇ 20-25 ਕਿਲੋ ਦਾ ਮੀਟ ਤੁਹਾਨੂੰ ਚਾਹੀਦਾ ਨਾਰਮਲੀ।
ਹਾਂ, ਠੀਕ ਹੈ ਜੀ। ਨਾ ਠੀਕ ਹੈ ਜੀ।
ਤੇ ਖੁਰਾਕ ਡੇਲੀ, ਸੈਰ ਕਰਾਉਣੀ ਉਹਨੂੰ, ਆਪਣੀ ਵੀ ਸੈਰ ਹੋਣੀ ਬਈ, ਕਈ ਖਰਚੇ ਹੋ ਜਾਂਦੇ।
ਡੇਲੀ ਦਾ।
ਠੀਕ, ਮੰਨ ਲਓ ਉਹ ਇੱਥੇ ਉਰੇ ਵੀ ਰੱਖਿਆ ਹੋਇਆ ਜੀ ਹੁਣ?
ਹਾਂ ਬਈ, ਇੱਥੇ ਵੀ ਆ, ਇੱਥੋਂ ਇੰਪੋਰਟ ਕਰਾ ਕੇ ਇੰਡੀਆ ਲੈ ਕੇ ਜਾਈਦਾ ਬਈ।
ਇਹ ਜਦੋਂ ਆਪਾਂ ਇੰਡੀਆ ਲੈ ਕੇ ਜਾਂਦੇ ਜੀ, ਕਿੰਨਾ ਖਰਚਾ ਆ ਜਾਂਦਾ ਜੀ ਇੰਡੀਆ ਆਪਾਂ ਲੈ?
ਡਿਪੈਂਡ ਆ ਬਈ ਤੁਹਾਡੇ ਤੇ, ਕੁੱਤੇ ਤੇ, ਕਿੰਨੇ ਦਾ ਕੁੱਤਾ ਵਾ, ਟਿਕਟ ਪਾ ਕੇ ਬਈ ਇੱਕ ਪਰ ਕੁੱਤੇ ਦੇ 4 ਲੱਖ ਲੱਗ ਜਾਂਦਾ ਬਈ।
ਅੱਛਾ ਜੀ, 4 ਲੱਖ। ਇਹ ਚਲਿਆ ਨਾਲੇ ਜਾਂਦਾ ਜਾਂ ਬਾਅਦ ਅੱਡ ਫਲਾਈਟ ਚ ਆਉਂਦਾ?
ਨਹੀਂ ਨਹੀਂ, ਨਾਲ ਹੀ, ਨਾਲ ਹੀ, ਨਾਲ ਹੀ, ਨਾਲ ਹੀ।
ਨਾਲੇ ਜਾਊ, ਨਾਲੇ ਜਾਊ।
ਇੱਕ ਕੁੱਤਾ, ਇੱਕ ਬੰਦਾ ਦੋ ਕੁੱਤੇ ਲਿਜਾ ਸਕਦਾ 2 ਸਾਲ ਦੇ ਵਿੱਚ, ਇੱਕ ਸਾਲ ਦੇ ਵਿੱਚ।
ਦੋ ਦੋ ਲਿਆ ਸਕਦਾ, ਠੀਕ।
ਜਿੱਦਾਂ ਬਾਅਦ 2 ਸਾਲ ਵੇਟ ਕਰਨੀ ਪੈਣੀ ਉਹਨੂੰ, ਫਿਰ ਉਹ ਤੋਂ ਉਹਨੇ ਉਹ ਤੋਂ ਅਗਲੇ ਤੋਂ ਅਗਲੇ
ਇੱਕ ਸਾਲ ਦੇ ਵਿੱਚ 2 ਸਾਲ ਵੇਟ, ਫਿਰ ਅਗਲੇ ਸਾਲ ਫੇਰ ਦੋ ਲਿਆ ਸਕਦਾ। ਠੀਕ ਹੈ ਜੀ।
ਮਤਲਬ
ਤੀਜੇ ਸਾਲ,
ਮਤਲਬ
2 ਸਾਲ ਦੇ ਗੈਪ ਨਾਲ
2
ਤੀਜੇ ਸਾਲ ਦੇ ਵਿੱਚ,
ਤੀਜੇ
2 ਸਾਲ ਦੇ ਗੈਪ,
ਸਾਲ ਦੇ ਵਿੱਚ
ਸਾਲ ਲਿਜਾ ਸਕਦਾ।
ਠੀਕ ਹੈ,
ਤੀਜੇ ਸਾਲ।
ਤੀਜੇ ਸਾਲ ਦੇ ਵਿੱਚ ਲੈ
ਠੀਕ ਹੈ ਜੀ।
ਹਾਂ।
ਫਿਰ ਇੱਥੋਂ ਲੈ ਕੇ ਗਏ ਹੋ ਤੁਸੀਂ ਇੰਡੀਆ?
ਕੇ ਜਾ ਸਕਦਾ।
ਹਾਂ ਬਈ, ਅਸੀਂ ਹਰ ਸਾਲ ਹੀ, ਹਰ ਸਾਲ ਹੀ।
ਠੀਕ ਹੈ ਜੀ। ਕਿੱਦਾਂ ਫਿਰ ਇੰਡੀਆ ਆਪਣਾ?
ਵਧੀਆ ਵਧੀਆ ਚੱਲਦਾ ਬਾਈ।
ਵਧੀਆ ਨਾ ਜੀ? ਕਿਹੜੇ ਕਿਹੜੇ ਮੰਨ ਲਾ ਨਾਂ ਕਿ ਨਾਂ ਤੇ ਭੱਜਦੇ ਨੇ ਆਪਣੇ ਡੌਗ?
ਆਪਣੇ ਬਈ ਜਿਹੜਾ ਪੁਰਾਣਾ ਸਾਡੇ ਕੁੱਤੇ ਦੌੜਦੇ ਸੀ।